ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਖਲਾਰਾ ਪਿਆ ਏ ਤੇ ਖਲਾਰਾ ਪੈ ਕੇ ਫਿਰ ਸੋਹਣਾ ਹੋ ਜਾਣਾ ਘਰ। ਤੇ ਆਹ ਦੇਖੋ ਜਿਹੜੇ ਵਾਇਰਿੰਗ ਦੇ ਕਿੰਨੇ ਕਿੰਨੇ ਮਤਲਬ ਕਿ ਕਿੰਨੀ ਮਤਲਬ ਕਿ ਕੀ ਕਹਿੰਦੇ ਨੇ, ਮਤਲਬ ਕਿ ਕਿੰਨੀ ਕਿੰਨੀ ਪੁੱਟਦੇ ਨੇ, ਮਤਲਬ ਕਿ ਹਥੌੜੀ ਦੇ ਨਾਲ ਕਿੰਨਾ ਮਤਲਬ ਡੂੰਘਿਆਈ ਤੱਕ ਪੁੱਟਦੇ ਆ ਤੇ ਫਿਰ ਪੈਪਾਂ ਪੈਂਦੀਆਂ ਨੇ। ਤੇ ਕਿੰਨਾ ਜ਼ਿਆਦਾ ਖਲਾਰਾ ਆ। ਤੇ ਅੱਜ ਮਿਸਤਰੀ ਆਏ ਨਹੀਂ ਆ, ਛੁੱਟੀਆਂ ਬੜੀਆਂ ਕਰਦੇ ਨੇ ਤੇ ਤਾਂ ਕਰਕੇ ਔਖਾ ਹੋਇਆ ਪਿਆ ਵਾ। ਤੇ ਖਲਾਰਾ ਬਹੁਤ ਜ਼ਿਆਦਾ, ਢੇਰੀਆਂ ਲੱਗੀਆਂ ਥੱਲੇ ਉਹਦੀਆਂ, ਜਿਹੜੇ ਆਪਾਂ ਸਲਫਾਂ ਸੁਲਫਾਂ ਤੋੜੀਆਂ, ਇਹ ਜਿਹੜਾ ਹੁੰਦਾ ਵਾ ਇੱਟ ਰੋੜੇ। ਤੇ ਬਹੁਤ ਜ਼ਿਆਦਾ ਖਲਾਰਾ ਵਾ, ਤੁਸੀਂ ਵੇਖ ਸਕਦੇ ਹੋ। ਤੇ ਮਤਲਬ ਕਿ ਉੱਤੋਂ ਆ ਗਈ ਠੰਡ। ਅਸੀਂ ਗਰਮੀਆਂ ਕਰਕੇ ਨਹੀਂ ਸੀ ਕਰਾਉਂਦੇ ਸੀ ਕੰਮ, ਕਿਉਂਕਿ ਕੋਠੇ ਤੇ ਬਹੁਤ ਜ਼ਿਆਦਾ ਗਰਮੀ ਸੀ। ਆਪਾਂ ਏਸੀ ਲਾਇਆ ਹੁੰਦਾ ਸੀ ਤੇ ਏਸੀ ਨਹੀਂ ਆਪਾਂ ਛੱਡਿਆ। ਤੇ ਜੇ ਕਿਤੇ ਅਸੀਂ ਪਹਿਲਾਂ ਏਸੀ ਛੱਡ ਦਿੰਦੇ, ਮਤਲਬ ਕਿ ਕਮਰਾ ਆਪਣਾ ਛੱਡ ਦਿੰਦੇ, ਤੇ ਗਰਮੀਆਂ ਦੇ ਹੁਣ ਨੂੰ ਮਿਸਤਰੀ ਲਾਏ ਹੁੰਦੇ ਤੇ ਹੁਣ ਨੂੰ ਕੰਮ ਕੰਪਲੀਟ ਹੋ ਜਾਣਾ ਸੀ। ਪਰ ਉਦੋਂ ਜ਼ਿਆਦਾ ਗਰਮੀ ਸੀ ਤੇ ਇੱਕ ਮਹੀਨੇ ਦੇ ਵਿੱਚ ਇੰਨੀ ਠੰਡ ਹੋ ਗਈ ਆ ਕਿ ਹੁਣ ਅਸੀਂ ਗਰਮੀਆਂ ਦੇ ਕੱਪੜੇ ਪਾਉਂਦੇ ਆ। ਤੇ ਮਤਲਬ ਕਿ ਰਜਾਈਆਂ ਤੇ ਕੱਪੜੇ ਕੁੱਪੜੇ ਸਾਡੇ, ਤੁਹਾਨੂੰ ਪਤਾ ਹੀ ਆ ਸਾਰੀਆਂ ਲੇਡੀਜ਼, ਸਾਰੀਆਂ ਭੈਣਾਂ ਨੂੰ ਵੀ ਮਤਲਬ ਕਿ ਕੱਪੜੇ ਆਪਣੇ ਦੀਵਾਨ 'ਚ ਰੱਖੇ ਹੁੰਦੇ ਆ, ਆਪਾਂ ਸਾਂਭੇ ਹੁੰਦੇ ਆ ਸਿਆਲ ਦੇ, ਵੀ ਗਰਮੀਆਂ ਆਉਣਗੀਆਂ ਤੇ ਮਤਲਬ ਸਿਆਲ ਦੇ ਆਪਾਂ ਸਾਂਭੇ ਹੁੰਦੇ ਆ ਤੇ ਫਿਰ ਆਪਾਂ ਧੁੱਪ ਲਵਾ ਕੇ ਜਾਂ ਧੋ ਕੇ ਆਪਾਂ ਪਾਉਂਦੇ ਹੁੰਦੇ ਸਿਆਲ ਵਾਲੇ ਕੱਪੜੇ ਮੋਟੇ। ਤੇ ਉਹ ਜੋ ਕਿ ਦੀਵਾਨ ਦੇ ਵਿੱਚ ਆ ਤੇ ਦੀਵਾਨ ਦੇ ਉੱਪਰ ਆਪਾਂ ਬਹੁਤ ਜ਼ਿਆਦਾ ਸਮਾਨ ਸੁੱਟਿਆ ਹੋਇਆ ਵਾ, ਮਤਲਬ ਕਿ ਸੋਫੇ ਸਾਫੇ ਸਭ ਕੁਛ। ਦੀਵਾਨ ਖੁੱਲ੍ਹਣੇ ਮਤਲਬ ਬਹੁਤ ਮੁਸ਼ਕਲ ਹੋਏ ਪਏ। ਮੈਂ ਕਹਿਣ ਦੀ ਮੇਰੇ ਨਾਲ ਖੁਲ੍ਹਾਓ ਤੇ ਆਪਾਂ ਮਤਲਬ ਕਿ ਸਿਆਲ ਦੇ ਕੱਪੜੇ ਕੱਢੀਏ, ਬੱਚਿਆਂ ਨੂੰ ਔਖਾ ਹੋਇਆ ਪਿਆ ਵਾ, ਪੈਂਟਾਂ ਪੁੰਟਾਂ ਸਭ ਮੋਟੇ ਕੱਪੜੇ ਆ। ਤੇ ਕਹਿੰਦੇ ਹਲੇ ਰੁਕ ਜਾ, ਹੁਣ ਮਿਸਤਰੀ ਲੱਗੇ, ਕਿਵੇਂ ਚੁੱਕੀਏ। ਤੇ ਇਸ ਕਰਕੇ ਸਾਡਾ ਜ਼ਿਆਦਾ ਮਤਲਬ ਕਿ ਸਿਆਲ ਦਾ ਜਿਹੜਾ ਕੰਮ ਆ ਕੱਪੜਿਆਂ ਵਾਲਾ, ਉਹ ਫਸਿਆ ਹੋਇਆ ਤੇ ਕੱਪੜੇ ਨਹੀਂ ਹੈਗੇ ਪਾਉਣ ਨੂੰ। ਤੁਸੀਂ ਵੇਖ ਸਕਦੇ ਹੋ, ਆਹ ਸਾਡਾ ਕਮਰਾ ਆ, ਜਿਹਦੇ ਆਹ ਦੀਵਾਨ ਆ, ਸਮਝ ਨਹੀਂ ਆਉਂਦੀ ਵੀ ਦੀਵਾਨ ਦੇ ਮਤਲਬ ਦੀਵਾਨ ਹੈਗਾ ਕਿ ਕੀ ਆ। ਇਹ ਬੈੱਡ ਦੀ ਵੀ ਮਤਲਬ ਕਿ ਹੋਣਾ ਵਾ ਕੰਮ। ਤੇ ਆ ਵੇਖੋ, ਬੈੱਡ ਦੇ ਉੱਤੇ ਸੋਫੇ ਰੱਖੇ ਆ, ਸੋਫੇ ਉਲਟਮ ਪੁਲਟਮ ਸਭ ਕੁਝ ਰੱਖਿਆ ਹੋਇਆ ਵਾ ਤੇ ਜੋ ਕਿ ਸਾਡਾ ਸਮਾਨ ਨਹੀਂ ਨਿਕਲਦਾ। ਇਹਦੇ ਵਿੱਚ ਰਜਾਈ ਆ ਤੇ ਇਹਦੇ ਵਿੱਚ ਸਾਡੇ ਗਰਮ ਕੱਪੜੇ ਆ ਤੇ ਇੱਧਰ ਭਾਂਡੇ ਭੂੰਡੇ ਆ, ਸਭ ਰੱਖਿਆ ਹੋਇਆ, ਮਿੱਟੀ ਮਿੱਟੀ ਹੋਈ ਪਈ ਆ। ਤੇ ਇੱਧਰ ਸਾਡੇ ਅਲਮਾਰੀਆਂ ਆ, ਜੋ ਕਿ ਸਾਨੂੰ ਕੱਪੜਿਆਂ ਦੀ ਸਮਝ ਨਹੀਂ ਆਉਣ ਡਈ। ਤੇ ਇੱਧਰ ਜਿਹੜੀ ਲੱਕੜ ਦੀ ਅਲਮਾਰੀ ਆ, ਉਹਦੇ ਵਿੱਚ ਮੈਂ ਪੁਰਾਣੇ ਕੱਪੜੇ ਰੱਖੇ ਹੁੰਦੇ ਆ, ਮੰਨ ਲਓ ਲਾਈਨਿੰਗ ਲੂਈਨਿੰਗ ਵਾਲੇ, ਤੇ ਉਹ ਵੀ ਇਸ ਟਾਈਮ ਲੰਘਣਾ ਅੱਗੇ ਔਖਾ ਵਾ ਤੇ ਲੰਘਣਾ। ਤੇ ਇੱਧਰ ਵੇਖ ਸਕਦੇ ਹੋ ਤੁਸੀਂ, ਜਿਹੜਾ ਪ੍ਰੈਸ ਕਰਨ ਵਾਲਾ ਹੁੰਦਾ, ਉਹਦੇ ਉੱਤੇ ਏਸੀ ਟਿਕਾਇਆ ਵਾ। ਏਸੀ ਬਹੁਤ ਭਾਰਾ, 1.5 ਕੁਇੰਟਲ ਦਾ ਮਤਲਬ ਕਿ। ਤੇ ਉਹਨਾਂ ਬੰਦਿਆਂ ਨੇ ਉੱਤੇ ਏਸੀ ਰੱਖਿਆ ਵਾ, ਹਨਾ, ਤੇ ਐਵੇਂ ਹੁੰਦੇ ਖਿਲਾਰੇ, ਸਮਝ ਨਹੀਂ ਆਉਣ ਡਈ। ਤੇ ਸਾਡੇ ਕੱਪੜੇ ਜਿਹੜੇ ਆ ਜੋ ਕਿ ਸਿਆਲ ਦੇ ਫਸੇ ਹੋਏ ਦੀਵਾਨ 'ਚ, ਤੇ ਰਜਾਈਆਂ ਵੀ, ਤੇ ਹੁਣ ਠੰਡ ਲੱਗਦੀ, ਬੜਾ ਔਖਾ ਹੋਇਆ ਪਿਆ ਵਾ। ਜਿਹੜੀਆਂ ਰਜਾਈਆਂ ਕਦੀ ਲਈਆਂ ਨਹੀਂ, ਜਿਹੜੀਆਂ ਕੱਲੀਆਂ ਕੱਲੀਆਂ ਸਿੰਗਲ ਜਿਹੀਆਂ ਹੁੰਦੀਆਂ, ਉਹ ਲੈਣੀਆਂ ਪੈਣੀਆਂ, ਉਹ ਬਾਹਰ ਸੀ ਤੇ ਕੰਬਲਾਂ ਦੇ ਉੱਤੇ ਉਹ ਲੈ ਆਂਦੇ ਆ, ਠੰਡ ਹੋ ਗਈ ਆ। ਤੇ ਬਾਕੀ ਸਾਡੀ ਡਬਲ ਬੈੱਡ ਦੀ ਰਜਾਈ ਵਿੱਚ ਆ ਤੇ ਸਾਡੇ ਕੱਪੜੇ ਵੀ ਵਿੱਚ ਆ। ਤੇ ਮੈਨੂੰ ਕਹਿਣ ਦੇ ਵੀ ਜਾਓ ਤੁਸੀਂ ਸਿਆਲ ਵਾਲੇ ਕੱਪੜੇ ਲੈ ਆਓ ਤੇ ਮਤਲਬ ਕਿ ਉਹ ਘਰ ਪਾ ਲਿਆ ਕਰੋ ਨਵੇਂ ਕੱਪੜੇ ਲਿਆ ਕੇ। ਕਹਿੰਦੇ ਜੇ ਨਹੀਂ ਮਤਲਬ ਕਿ ਤੁਹਾਡਾ ਸਰਦਾ, ਠੰਡ ਆ, ਤੇ ਲਿਆ ਕੇ ਤੇ ਨਵੇਂ ਘਰ ਲਾ ਲਓ। ਤੇ ਮੈਂ ਹੈਰਾਨ, ਮੈਂ ਆਖਿਆ ਵੈਸੇ ਸ਼ੋਪਿੰਗ ਕਰਨ ਵਾਸਤੇ ਪੈਸੇ ਦੇ ਦਿਓ, ਪਰ ਮੈਂ ਕਿਹਾ ਅਸੀਂ ਨਵੇਂ ਕੱਪੜੇ ਲਿਆ ਕੇ ਉਹ ਘਰ ਨਹੀਂ ਲਾਉਣੇ। ਤੇ ਕਹਿੰਦੇ ਫਿਰ ਫਾਇਦਾ ਹੀ ਕੀ ਹੋਇਆ ਜੇ ਤੁਹਾਡੇ ਕੱਪੜੇ ਫਸੇ ਆ ਤੇ ਤੁਸੀਂ ਘਰ ਲਾ ਲਓ, ਜਿਹੜੇ ਨਵੇਂ ਲਿਆਓਗੇ ਤੇ ਘਰ ਲਾ ਲਓ, ਤੁਹਾਨੂੰ ਔਖਾ ਹੋਇਆ ਪਿਆ ਘਰੇ ਪਾ ਲਓ। ਪਰ ਤੁਹਾਨੂੰ ਵੀ ਪਤਾ ਕਿ ਨਵੇਂ ਕੱਪੜੇ ਲਿਆ ਕੇ ਆਪਾਂ ਘਰ ਪਾ ਸਕਦੇ ਹਾਂ? ਐਵੇਂ ਨਹੀਂ ਨਾ ਹੋ ਸਕਦਾ। ਨਵੇਂ ਕੱਪੜੇ ਲਿਆ ਕੇ ਆਪਾਂ ਸਾਂਭੀ ਦੇ ਆ, ਜੇ ਕਿਤੇ ਪ੍ਰੋਗਰਾਮ ਆਵੇ ਫਿਰ ਪਾਉਂਦੇ ਆ, ਜਾਂਦੇ ਆ, ਤੇ ਜਿਹੜੇ ਪੁਰਾਣੇ ਆ ਉਹੀ ਲਾਵਾਂਗੇ ਨਾ ਆਪਾਂ ਘਰੇ, ਉਹੀ ਪਾਵਾਂਗੇ। ਮੈਂ ਕਿਹਾ ਨਹੀਂ, ਇਹ ਨਹੀਂ ਹੋ ਸਕਦਾ, ਉਹ ਨਵੇਂ ਕੱਪੜੇ ਲਿਆਉਣੇ ਆ ਤੇ ਬਾਹਰ ਅੰਦਰ ਪਾਉਣ ਨੂੰ ਤੇ ਘਰੇ ਨਹੀਂ। ਕਹਿੰਦੇ ਨਹੀਂ, ਪੈਸੇ ਦਊਂਗਾ, ਉਹ ਨਵੇਂ ਕੱਪੜੇ ਲਿਆ ਕੇ ਘਰੇ ਪਾਉਣੇ ਆ, ਪਰ ਇਹ ਨਹੀਂ ਹੋ ਸਕਦਾ। ਹਾਂਜੀ, ਦੇਖੋ ਤੁਸੀਂ ਬਹੁਤ ਜ਼ਿਆਦਾ ਖਿਲਾਰੇ ਆ ਤੇ ਬਾਕੀ ਸਮਝ ਨਹੀਂ ਆਉਣ ਡਈ ਤੇ ਸਾਡਾ ਘਰ ਕਦੋਂ ਵਧੀਆ ਬਣੂਗਾ। ਤੇ ਮੈਨੂੰ ਲੱਗਦਾ ਨਵੇਂ ਸਾਲ ਤੇ ਸਾਡਾ ਘਰ ਸੋਹਣਾ ਬਣਨਾ ਵਾ, ਪਰ ਹੁਣ ਤੁਹਾਨੂੰ ਪਤਾ ਦਸੰਬਰ ਠੰਡ ਆ ਗਈ ਆ ਤੇ ਜੋ ਕਿ ਕੱਪੜੇ ਜਿਹੜੇ ਤੁਹਾਨੂੰ ਪਤਾ ਠੰਡ ਵਾਲੇ ਵਿੱਚ ਫਸੇ ਹੋਏ ਆ ਦੀਵਾਨ 'ਚ। ਤੇ ਤੁਸੀਂ ਵੇਖ ਸਕਦੇ ਹੋ ਸਾਡਾ ਰੂਮ ਆ ਜਿੱਥੇ ਆਪਾਂ ਰਹਿੰਦੇ ਸੀ, ਬਹਿੰਦੇ ਸੀ, ਆ ਸਭ ਬਾਰੀਆਂ ਬੂਰੀਆਂ ਬੰਦ ਕਰਵਾ ਦੀਆਂ। ਤੇ ਇੱਧਰ ਤੇ ਤੁਸੀਂ ਦੇਖ ਸਕਦੇ ਹੋ ਤੇ ਖਿਲਾਰਾ ਵੀ ਦੇਖ ਸਕਦੇ ਹੋ। ਤੇ ਇਹ ਰੂਮ ਆਪਾਂ ਵਧੀਆ ਤਰ੍ਹਾਂ ਤਿਆਰ ਕਰਵਾਉਣਾ ਵਾ ਤੇ ਤੁਹਾਨੂੰ ਦਿਖਾਵਾਂਗੇ। ਤੁਸੀਂ ਬਣੇ ਰਹੋ ਮੇਰੇ vlog ਨਾਲ ਤੇ ਤੁਹਾਨੂੰ ਮਤਲਬ ਕਿ ਜਿਵੇਂ ਜਿਵੇਂ ਆਪਾਂ ਘਰ ਦਾ ਹੋਮ ਟੂਰ ਕਰਵਾਵਾਂਗੇ। ਤੇ ਬਾਕੀ ਆ ਪੱਥਰ ਲੱਗਾ ਏ, ਪੱਥਰ ਦੀ ਡੰਡ ਲੱਥੀ ਹੋਈ ਹੈ ਤੇ ਇੱਥੇ ਵੀ ਮੇਰਾ ਇਰਾਦਾ ਵੀ ਕੋਈ ਟੈਲਾਂ ਟੂਲਾਂ ਕੁਛ ਵਧੀਆ ਲਵਾ ਲਈਏ, ਪਰ ਪੱਥਰ ਵਧੀਆ ਸੀ, ਪਰ ਇਸ ਟਾਈਮ ਚਲੋ ਧੁੱਪ ਤਾਂ ਜੋ ਸੋਹਣਾ ਹੋ ਜਾਊਗਾ, ਪਰ ਇਰਾਦਾ ਨਹੀਂ। ਹੁਣ ਮੇਰਾ ਇਰਾਦਾ ਵੀ ਕਮਰੇ ਨੂੰ ਸੀਲਿੰਗ ਹੋਣੀ ਆ ਤੇ ਨਾਲ ਦੀਆਂ ਕੋਈ ਟੈਲਾਂ ਟੂਲਾਂ ਸੋਹਣੀਆਂ ਜਿਹੀਆਂ ਲੱਗ ਜਾਣ। ਤੇ ਵੇਖੋ ਕੀ ਬਣਦਾ ਵਾ। ਹੁਣ ਇੱਕ ਮਹੀਨੇ 'ਚ ਕੰਮ ਸਾਡਾ ਕੰਪਲੀਟ ਹੁੰਦਾ ਏ ਕਿ ਨਹੀਂ। ਠੰਡ ਜ਼ਿਆਦਾ ਹੋ ਗਈ ਆ ਤੇ ਸਾਡੇ ਜਿਹੜੇ ਕੱਪੜੇ ਆ ਤੁਹਾਨੂੰ ਪਤਾ ਹੀ ਕਿਹਾ ਹੋਇਆ ਮੈਂ। ਤੇ ਬਾਕੀ ਆ ਦੇਖੋ ਤੁਸੀਂ, ਆ ਹੋਦੀਆਂ ਜਿਹੜੀਆਂ ਭਾਂਡੇ ਧੋਣ ਵਾਲੀਆਂ ਵੱਡੀਆਂ ਲਿਆਂਦੀਆਂ, ਵਧੀਆ ਲਿਆਂਦੀਆਂ ਨੇ ਤੇ ਬਹੁਤ ਵੱਡੀਆਂ ਆ ਗਈਆਂ ਨੇ। ਤੇ ਮਿਸਤਰੀ ਅੱਜ ਆਏ ਨਹੀਂ ਆ ਤੇ ਤਾਂ ਕਰਕੇ ਖਿਲਾਰੇ ਖਲੂਰੇ, ਮਤਲਬ ਕਿ ਉਹ ਛੁੱਟੀਆਂ ਕਰਦੇ ਤੇ ਤਾਂ ਹੀ ਉਹ ਮਤਲਬ ਕੰਮ ਰਹਿ ਜਾਂਦਾ। ਮਹੀਨਾ ਹੋ ਗਿਆ ਲੱਗਿਆਂ ਨੂੰ ਤੇ ਮਹੀਨਾ ਹੋਰ, 2 ਮਹੀਨੇ ਮਿਸਤਰੀਆਂ ਦਾ ਕੰਮ ਚੱਲਣਾ ਤੇ ਫਿਰ ਕਮਰੇ ਦੇ ਉੱਤੇ ਲੈਂਟਰ ਪੈਣਾ ਵਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਹਾਲ ਬਣ ਗਿਆ ਵੱਡਾ ਤੇ ਉੱਪਰ ਇਹ ਅੱਗੇ ਓਪਨ ਹੁੰਦਾ ਸੀ, ਟੀਨਾਂ ਲੱਗੀਆਂ ਸੀ, ਉਹ ਟੀਨਾ ਕੀ ਕਹਿ ਫਾਈਬਰ ਲੱਗੀ ਸੀ, ਉਹ ਲਾਹ ਕੇ ਤੇ ਆਪਾਂ ਲੈਂਟਰ ਪਾਤਾ ਤੇ ਉੱਤੇ ਹੋਰ ਰੂਮ ਬਣ ਗਿਆ ਵਾ। ਤੇ ਹੁਣ ਵਧੀਆ ਹੋ ਗਿਆ, ਸਾਡੇ ਤਿੰਨ ਕਮਰੇ ਹੋ ਗਏ, ਇੱਕ ਕੋਠੇ ਤੇ ਵਾਧੂ ਘਾਟੂ ਸਮਾਨ ਰੱਖਣ ਨੂੰ। ਤੇ ਬਾਕੀ ਆਪਣੀ ਰਸੋਈ ਦਿਖਾਵਾਂਗੀ ਤੁਹਾਨੂੰ ਜਦੋਂ ਬਣ ਜਾਂਦੀ ਆ, ਤਿਆਰ ਹੋਊਗੀ, ਤੁਹਾਨੂੰ ਦਿਖਾਵਾਂਗੀ। ਤੇ ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ। ਤੇ ਬਾਕੀ ਠੰਡ ਬਹੁਤ ਜ਼ਿਆਦਾ ਹੋ ਗਈ ਹੈ ਤੇ ਆ ਬਾਥਰੂਮ 'ਚ ਜਿਹੜਾ ਸਾਡਾ ਗੀਜ਼ਰ ਲੱਗਾ ਹੋਇਆ, ਇਹ ਵਿਚਾਰਾ ਲੱਗਾ ਰਹਿ ਗਿਆ ਤੇ ਹੁਣ ਠੰਡ ਹੋ ਗਈ ਤੇ ਪਾਣੀ ਗਰਮ ਚਾਹੀਦਾ ਵਾ। ਤੇ ਹੁਣ ਬੱਚਿਆਂ ਨੂੰ ਗਰਮ ਪਾਣੀ ਗੈਸ ਤੇ ਕਰਕੇ ਦਿੰਦੇ ਆ। ਗੀਜ਼ਰ ਵੀ ਨਹੀਂ ਹਲੇ ਲੱਗ ਸਕਦਾ। ਮੈਂ ਤਾਂ ਕਿਹਾ ਲਾ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਥੇ ਔਖੇ ਸੌਖੇ ਨਹਾ ਲਾਂਗੇ, ਪਰ ਬਾਕੀ ਨਹੀਂ, ਕਹਿੰਦੇ ਨਹੀਂ ਹਲੇ। ਆ ਪਲੇਟਾਂ ਪਲੂਟਾਂ ਇਹ ਵੀ ਪੁੱਟਣੀਆਂ ਨੇ, ਕੰਮ ਲੈਂਟਰ ਦਾ। ਆਪਾਂ ਕੋਠੇ ਤੇ ਰਹਿੰਦੇ ਹਾਂ ਤੇ ਪਾਣੀ ਜਾਂਦਾ, ਖਰਾਬ ਹੋ ਗਈਆਂ ਨੇ ਸਾਈਡਾਂ ਸਾਈਡਾਂ ਤੋਂ। ਤੇ ਇਹਦੀਆਂ ਟਾਈਲਾਂ ਵੀ ਨਵੀਆਂ ਲੱਗਣੀਆਂ। ਇਹ ਟਾਈਲਾਂ ਮੈਨੂੰ ਬਹੁਤ ਪਸੰਦ ਸੀ, ਬਹੁਤ ਸੋਹਣੀਆਂ ਸੀ ਇਹ ਟਾਈਲਾਂ, ਤੇ ਜੋ ਕਿ ਕਹਿੰਦੇ ਵੀ ਇਹ।
ਹਾਂਜੀ, ਬਾਕੀ ਆਪਾਂ ਕੰਮ ਕੰਪਲੀਟ ਕਰ ਲਿਆ ਵਾ। ਮਾਰਨਿੰਗ ਦਾ ਟਾਈਮ ਆ, ਕੱਪੜੇ ਧੋ ਲਏ ਆ ਤੇ ਫਰਸ਼ ਫੁਰਸ਼ ਸਫਾਈਆਂ ਸਭ ਕਰ ਲਈਆਂ, ਧੋ ਲਿਆ ਆਪਾਂ ਤੇ ਕੰਮ ਕਰ ਲਏ ਆਪਾਂ। ਤੁਹਾਨੂੰ ਪਤਾ ਮਿਸਤਰੀ ਲੱਗੇ, ਦੂਸਰੇ ਘਰ ਰਹਿੰਦੇ ਆ ਆਪਾਂ। ਤੇ ਬਾਕੀ ਆਪਾਂ ਕੰਮ ਕਰ ਲਿਆ ਤੇ ਬਾਕੀ ਆਪਾਂ ਆ ਗਏ ਟਾਈਲਾਂ ਲੈਣ। ਤੇ ਆਪਾਂ ਮਤਲਬ ਕਿ ਤੁਹਾਨੂੰ ਪਤਾ ਪੱਥਰ ਲੱਗਣਾ, ਟਾਈਲਾਂ ਲੱਗਣੀਆਂ ਵਾ, ਰਸੋਈ 'ਚ ਲੱਗਣੀਆਂ ਟਾਈਲਾਂ। ਤੇ ਮੈਂ ਫਿਰ ਇੱਥੋਂ ਦਾ ਵਲੋਗ ਬਣਾਉਣ ਲੱਗ ਗਈ ਸੀ। ਬਹੁਤ ਹੀ ਸੋਹਣੇ ਘੈਂਟ, ਮਤਲਬ ਟਾਈਲਾਂ ਵੀ ਸੋਹਣੀਆਂ ਨੇ, ਮਤਲਬ ਕਿ ਵਾਸ਼ ਬੇਸ਼ਨ ਵੀ ਬਹੁਤ ਸੋਹਣੇ, ਬਾਕੀ ਟਾਈਲਾਂ ਵੀ ਸੋਹਣੀਆਂ ਲੱਗਦੀਆਂ ਨੇ। ਤੇ ਉੱਥੇ ਜਾ ਕੇ ਸਮਝ ਨਹੀਂ ਆਉਂਦੀ, ਉਹ ਕਹਿੰਦੇ ਤੁਸੀਂ ਪਸੰਦ ਕਰੋ, ਪਰ ਪਤਾ ਨਹੀਂ ਲੱਗਦਾ ਵੀ ਜਦੋਂ ਬਣ ਜਾਂਦਾ, ਮਤਲਬ ਰਸੋਈ 'ਚ ਪੱਥਰ ਟਾਈਲਾਂ ਲੱਗ ਜਾਂਦੀਆਂ, ਫਿਰ ਪਤਾ ਲੱਗਦਾ ਆਪਾਂ ਨੂੰ ਤੇ ਵੀ ਸੋਹਣਾ ਲੱਗਦਾ। ਬਾਕੀ ਮੈਨੂੰ ਕਾਲੀ ਸਲੈਬ ਪੱਥਰ ਸੋਹਣਾ ਨਹੀਂ ਲੱਗਾ, ਆਹ ਵੀ ਸੋਹਣਾ ਲੱਗਾ ਮੈਨੂੰ ਰਸੋਈ ਵਾਲਾ। ਤੇ ਬਾਕੀ ਜਦੋਂ ਬਣਦਾ ਲੱਗਦਾ ਏ ਤੇ ਟਾਈਲਾਂ ਪੱਥਰ ਫਿਰ ਵਧੀਆ ਲੱਗਦਾ, ਪਰ ਐਵੇਂ ਮੈਨੂੰ ਪਸੰਦ ਨਹੀਂ ਸੀ ਆਉਣ ਦਿਆ। ਤੇ ਸੋਹਣੀਆਂ ਸੀ ਟਾਈਲਾਂ ਵੀ। ਤੇ ਆਹ ਵੀ ਟਾਈਲਾਂ ਮਤਲਬ ਡਿਜ਼ਾਇਨ ਪੈਂਦੇ ਆ ਉਹਦੇ ਵਿੱਚ ਸਭ, ਮਤਲਬ ਫਰੂਟ, ਜਿਵੇਂ ਬਾਬਾ ਜੀ ਦੀ ਫੋਟੋ ਵੀ ਆ, ਆਂਦੇ ਵੀ ਰਸੋਈ 'ਚ ਤੁਸੀਂ ਪਾ ਸਕਦੇ ਹੋ, ਵੱਡੀ ਸਾਰੀ ਸੀਨਰੀ ਕੱਚ ਵਾਲੀ। ਤੇ ਆ ਮੈਂ ਫਿਰ ਇੱਥੋਂ ਬਰਾਊਨ ਜਿਹੀਆਂ ਉਹ ਵਾਲੀਆਂ ਟਾਈਲਾਂ ਪਸੰਦ ਕੀਤੀਆਂ ਤੇ ਕੱਪਾਂ ਵਾਲੀਆਂ ਪਸੰਦ ਕੀਤੀਆਂ। ਤੇ ਬਾਕੀ ਫਿਰ ਮੈਂ ਆਹ ਵਾਲਾ ਜਿਹੜਾ ਰਸੋਈ ਤੇ ਸਲੈਬ ਤੇ ਪੱਥਰ ਲੱਗਣਾ ਆ, ਤੇ ਮੈਨੂੰ ਆਹ ਪਸੰਦ ਆਇਆ। ਤੇ।